ਅੱਜ ਅਕਾਲੀ ਦਲ ਦਾ ਡੈਲੀਗੇਟ ਇਜਲਾਸ ਹੈ। ਸੰਭਾਵੀ ਤੌਰ ਤੇ ਸਮਝਿਆ ਜਾਂਦਾ ਹੈ ਕਿ ਇਹ ਰਸਮੀ ਤੌਰ ਤੇ ਐਲਾਨ ਹੋਣਾ ਬਾਕੀ ਹੈ ਕਿ Sukhbir Singh Badal ਹੀ ਵਾਪਸ ਪ੍ਰੈਜ਼ੀਡੈਂਟ ਬਣ ਜਾਣਗੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ। ਵੈਸੇ ਤੈਅ ਵੀ ਹੈ, ਮੈਂ ਤੇ ਪਹਿਲਾਂ ਹੀ ਕਿਹਾ ਸੀਗਾ, ਆਪਣੀ ਗੱਲ ਵੈਸੇ ਮੰਨਦੇ ਹੀ ਘੱਟ ਆ ਤੇ ਉੱਦਾਂ ਵੀ ਕਹਿੰਦੇ ਆ ਕਿ ਘਰੋਂ ਖਾ ਕੇ ਸਲਾਹ ਦੇਣ ਦਾ ਕੀ ਫਾਇਦਾ, ਬਿਨਾਂ ਮੰਗਿਓ ਸਲਾਹ ਨਹੀਂ ਦੇਣੀ ਚਾਹੀਦੀ, ਇੱਜ਼ਤ ਐਵੇਂ ਘਟ ਜਾਂਦੀ ਹੈ। ਜੇ ਆਹੀ ਕੁਛ ਹੋਣਾ ਸੀ, ਆਹੀ ਕੁਛ ਕਰਨਾ ਸੀਗਾ, ਤੇ ਮੇਰੇ ਖਿਆਲ ਦੇ ਨਾਲ ਇੰਨਾ ਵਿਗਾੜ ਪੈਣ ਦੀ ਜ਼ਰੂਰਤ ਹੀ ਨਹੀਂ ਸੀ। ਪਹਿਲਾਂ ਕਿਤੇ ਮੌਕਾ ਸੰਭਾਲਿਆ ਹੁੰਦਾ ਤੇ। ਖੈਰ ਚਲੋ, ਘਰ ਵੀ ਅਗਲਿਆਂ ਦਾ, ਨਫਾ ਵੀ ਅਗਲਿਆਂ ਦਾ, ਨੁਕਸਾਨ ਵੀ ਅਗਲਿਆਂ ਦਾ। ਪਰ ਫਿਲਹਾਲ ਇਸ ਗੱਲ ਦੀ ਸੰਭਾਵਨਾ ਜਾਂ ਕਹਿ ਲਓ ਕਿ ਇਮਕਾਨ ਹੈ ਕਿ Sukhbir Singh Badal ਨੂੰ ਮੁੜ ਪ੍ਰਧਾਨ ਚੁਣਿਆ ਜਾਏਗਾ। ਕੁਛ ਕਿੰਤੂ, ਕੁਛ ਸਵਾਲਾਤ, ਕੁਛ ਪਰੰਤੂ ਉਹ ਚੱਲ ਰਹੇ ਨੇ, ਉਹ ਚੱਲਦੇ ਰਹਿਣਗੇ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ, ਉਹ ਚੱਲਣਗੇ ਹੀ ਚੱਲਣਗੇ। ਬਹਰਹਾਲ ਇਹ ਆ ਕਿ ਅਕਾਲੀ ਦਲ ਦਾ ਮੁਸਤਕਬਲ ਕੀ ਹੈ, ਭਵਿੱਖ ਕੀ ਹੈ, ਇਹ ਗੱਲ ਇੱਥੇ ਆ ਕੇ ਖੜ੍ਹ ਜਾਂਦੀ ਹੈ, ਇੱਥੇ ਆ ਕੇ ਅੜ ਜਾਂਦੀ ਹੈ। ਤਾਂ ਮੈਨੂੰ ਲੱਗਦਾ ਹੈ ਕਿ ਚਾਹੇ Sukhbir Singh Badal ਪ੍ਰਧਾਨ ਬਣ ਜਾਣ ਜਾਂ ਕੁਝ ਵੀ ਹੋਵੇ, ਕਿਉਂਕਿ ਜਿਸ ਵੇਲੇ ਅਸੀਂ ਇਹ ਗੱਲਬਾਤ ਕਰ ਰਹੇ ਹਾਂ ਉਸ ਵੇਲੇ ਤੱਕ ਹਾਲੇ ਇਜਲਾਸ ਸ਼ੁਰੂ ਹੋਣ ਜਾ ਰਿਹਾ, ਉਸ ਤੋਂ ਬਾਅਦ ਪਤਾ ਲੱਗੂਗਾ। ਪਰੰਤੂ ਮੇਰਾ ਮੰਨਣਾ ਇਹ ਹੈ ਕਿ ਜਿਹੜੀ ਗੱਲ ਮੈਂ ਕੁਝ ਦਿਨ ਤੋਂ ਕਹਿ ਰਿਹਾ ਤੇ ਜਿਹੜੀ ਗੱਲ ਮੈਂ ਅੱਜ ਵੀ ਸੋਚਦਾ ਉਹ ਇਹ ਹੈ ਕਿ ਇਹ ਗੱਲਾਂ ਇੱਥੇ ਖਤਮ ਨਹੀਂ ਹੋਣਗੀਆਂ, ਐਸਾ ਮੈਨੂੰ ਲੱਗਦਾ ਹੈ ਜਾਂ ਮੇਰੀ ਜਿਹੜੀ ਜਾਣਕਾਰੀ ਹੈ। ਮਤਲਬ ਸਾਫ਼ ਹੈ, ਸਪਸ਼ਟ ਹੈ ਕਿ ਦਰਅਸਲ ਮੰਨ ਲਓ Sukhbir Singh Badal ਨੂੰ ਡੈਲੀਗੇਟ ਪ੍ਰਧਾਨ ਚੁਣ ਲੈਂਦੇ ਨੇ, ਠੀਕ ਹੈ ਨਾ? ਇਹ ਤਾਂ ਤੁਹਾਨੂੰ ਸਭ ਨੂੰ ਪਤਾ ਹੋ ਗਿਆ ਕਿ ਭਰਤੀ ਹੋਈ, ਭਰਤੀ ਤੋਂ ਬਾਅਦ ਡੈਲੀਗੇਟਸ ਬਣਦੇ ਨੇ ਤੇ ਜਿਹੜੇ ਡੈਲੀਗੇਟ ਹੁੰਦੇ ਨੇ ਉਹੀ ਪ੍ਰਧਾਨ ਦੀ ਚੋਣ ਕਰਿਆ ਕਰਦੇ ਆ। ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਕਹਿ ਲਓ ਕਿ ਇੱਕ ਸਟਰਕਚਰ ਹੈ, ਇਹ ਇੱਕ ਵਿਧੀ ਵਿਧਾਨ ਹੈ। ਤਾਂ ਉਸ ਵਿਧੀ ਵਿਧਾਨ ਦੀ ਰਸਮੀ ਕਾਰਵਾਈ ਉਪਰੰਤ ਮੰਨ ਲਓ ਜੇਕਰ Sukhbir Singh Badal ਪ੍ਰਧਾਨ ਚੁਣੇ ਜਾਂਦੇ ਹਨ ਤਾਂ ਕੀ ਗੱਲ ਇੱਥੇ ਖਤਮ ਹੋ ਜਾਏਗੀ? ਮੈਨੂੰ ਇਸ ਗੱਲ ਦਾ, ਮਾਫ਼ ਕਰਨਾ, ਇਮਕਾਨ ਘੱਟ ਲੱਗਦਾ ਹੈ, ਇਸ ਗੱਲ ਦੀ ਸੰਭਾਵਨਾ ਘੱਟ ਲੱਗਦੀ ਹੈ। ਕਿਉਂ? ਕਿਉਂਕਿ ਚਾਹੇ ਰੰਧਾਵਾ ਸਾਹਿਬ ਦੇ ਪੱਤਰ ਹੋਣ, ਚਾਹੇ ਆਪਾਂ ਕੁਝ ਸਟੇਟਮੈਂਟਾਂ ਜੋ ਭਰਤੀ ਕਮੇਟੀ ਦੂਸਰੇ ਪੱਖ ਤੋਂ ਹੈ, ਜਿਨ੍ਹਾਂ ਨੂੰ ਕੁਝ ਲੋਕ ਬਾਗੀ ਕਹਿੰਦੇ ਆ, ਕੁਝ ਸੁਧਾਰਵਾਦੀ ਕਹਿੰਦੇ ਆ, ਤੇ ਹੈ ਉਹ ਅਕਾਲੀ, ਉਹ ਆਪਣੇ ਆਪ ਨੂੰ ਅਕਾਲੀ ਅਖਵਾ ਕੇ ਹੀ ਰਾਜ਼ੀ ਆ। ਜੇ ਉਹ ਸਾਰੀਆਂ ਚੀਜ਼ਾਂ ਨੂੰ, ਉਹ ਤਮਾਮ ਚੀਜ਼ਾਂ ਨੂੰ ਆਪਾਂ ਥੋੜ੍ਹਾ ਬਰੀਕੀ ਦੇ ਨਾਲ ਪਕੜੀਏ, ਸਮਝੀਏ, ਤਾਂ ਨਤੀਜਾ ਇਹੀਓ ਨਿਕਲਦਾ ਹੈ ਕਿ ਦਰਅਸਲ ਇਹ ਲੜਾਈ ਇੱਥੇ ਖਤਮ ਹੁੰਦੀ ਜਾਪਦੀ ਨਹੀਂ ਹੈ।
ਇੱਥੇ ਦੀ ਪੋਲਿਟਿਕਸ ਬਾਰੇ ਤਾਂ ਤੁਹਾਨੂੰ ਪਤਾ ਹੀ ਆ ਕਿ ਅਮਿਤ ਸ਼ਾਹ ਵੀ ਕਹਿ ਚੁੱਕੇ ਆ ਕਿ ਦੇਖੋ, ਇੱਥੋਂ ਦੇ ਸਮੀਕਰਨ ਸਮਝਣਾ ਤਾਂ ਮੇਰੇ ਖਿਆਲ ਦੇ ਨਾਲ ਉਹ ਕਹਿੰਦੇ ਕਿ ਜੀ ਬ੍ਰਹਮਾ ਜੀ ਦੇ ਵੀ ਵੱਸ ਦਾ ਰੋਗ ਨਹੀਂ ਹੈ। ਉਹ ਕਿਉਂ? ਉਹ ਇਹੀ ਹੈ ਕਿ ਅੱਜ ਤੁਸੀਂ ਦੇਖੋਗੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਨੇ ਜਾਂ ਛੋਟੇ ਪੱਧਰ ਦੇ, ਹੇਠਲੇ ਪੱਧਰ ਤੇ ਜਿਹੜੇ ਲੀਡਰ ਨੇ, ਉਹਨਾਂ ਨੂੰ ਵੀ ਸਮਝ ਨਹੀਂ ਲੱਗ ਰਹੀ ਕਿ ਸਾਡਾ ਭਵਿੱਖ ਕੀ ਹੋਏਗਾ ਤੇ ਇਸ ਲੜਾਈ ਦਾ ਅੰਤਲਾ ਨਤੀਜਾ ਕੀ ਹੋਏਗਾ। ਤਾਂ ਬਹਰਹਾਲ ਜਿਹੜੀ ਗੱਲ ਕੁਝ ਦਿਨ ਤੋਂ ਮੈਂ ਕਹਿ ਰਿਹਾ, ਮੇਰੀ ਜਿਹੜੀ ਜਾਣਕਾਰੀ ਹੋ ਸਕਦੀ ਹੈ ਜਾਂ ਮੇਰਾ ਆਪਣਾ ਨਜ਼ਰੀਆ ਹੋ ਸਕਦਾ, ਹੋ ਸਕਦਾ ਮੈਂ ਗਲਤ ਵੀ ਹੋਵਾਂ, ਇਹ ਸਮਾਂ ਤੈਅ ਕਰੇਗਾ, ਪਰੰਤੂ ਲੱਗਦਾ ਇਹ ਹੈ ਕਿ ਇਹ ਗੱਲ ਉਧਰ ਨੂੰ ਵਧਣੀ ਸਟਾਰਟ ਹੋਏਗੀ। ਮਤਲਬ ਜਿਸ ਤਰ੍ਹਾਂ ਹੀ ਇਹ ਚੋਣ ਮੁਕੰਮਲ ਹੁੰਦੀ ਹੈ, ਕਿਵੇਂ ਹੁੰਦੀ ਹੈ, ਹਾਲੇ ਇਹਦੇ ਤੇ ਆਪਾਂ ਕੁਝ ਨਹੀਂ ਕਹਿ ਸਕਦੇ। ਜਦੋਂ ਇਹ ਸਾਰਾ ਕੁਝ ਹੋ ਜਾਏਗਾ ਉਸ ਉਪਰੰਤ ਹੀ ਪਤਾ ਲੱਗੂਗਾ। ਪਰ ਜੇਕਰ Sukhbir Singh Badal ਇਸ ਸਾਰੀ ਪ੍ਰਕਿਰਿਆ ਦੇ ਮੁਕੰਮਲ ਹੋਣ ਉਪਰੰਤ ਦੁਬਾਰਾ ਤੋਂ ਇਹ ਪਦਵੀ ਹਾਸਲ ਕਰਦੇ ਨੇ, ਤਾਂ ਫਿਰ ਜਿਹੜਾ ਦੂਸਰਾ ਧੜਾ ਹੈ, ਜਿਹੜਾ ਕਿ ਪਹਿਲਾਂ ਹੀ ਭਰਤੀ ਦੀ ਵਾਜਬੀਅਤ ਨੂੰ ਚੈਲੰਜ ਕਰ ਚੁੱਕਾ ਹੈ ਕਿ ਇਹਨਾਂ ਦੀ ਜਿਹੜੀ ਭਰਤੀ ਹੈ ਉਹ ਜਾਇਜ਼ ਨਹੀਂ ਹੈ, ਉਹ ਵਾਜਬ ਨਹੀਂ ਹੈ। ਸੋ ਮੈਨੂੰ ਲੱਗਦਾ ਹੈ ਕਿ ਫਿਰ ਉਹੀ ਚੀਜ਼ ਜਿਹੜੀ ਆਪਾਂ ਕੁਝ ਦਿਨ ਤੋਂ ਵਿਚਾਰ ਰਹੇ ਹਾਂ ਕਿ ਉਹੀ ਗੱਲਬਾਤ ਜਿਹੜੀ ਆ ਉਹ ਫਿਰ ਅੱਗੇ ਵਧੇਗੀ। ਅੱਗੇ ਕਿਸ ਤਰ੍ਹਾਂ ਵਧੇਗੀ? ਉਹ ਹੈ ਕਾਨੂੰਨੀ ਲੜਾਈ ਦੇ। ਹੋਰ ਤਾਂ ਕੋਈ ਲੜਾਈ ਬਚਦੀ ਨਹੀਂ, ਠੀਕ ਹੈ ਨਾ ਜੀ? ਹੋਰ ਤਾਂ ਲੜਾਈ ਕੋਈ ਬਚਦੀ ਨਹੀਂ, ਕਿਉਂਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਕਾਰਜਕਾਰੀ ਜਥੇਦਾਰ ਹੈ ਉਹ ਕੁਲਦੀਪ ਸਿੰਘ ਗੜਗੱਜ ਬਣ ਚੁੱਕੇ ਨੇ। ਉਹਨਾਂ ਦਾ ਰੁਖ ਸਪਸ਼ਟ ਹੈ, ਕਲੀਅਰ ਹੈ, ਸਭ ਨੂੰ ਪਤਾ ਹੀ ਹੈ। ਤਾਂ ਹੋਰ ਕੋਈ ਲੜਾਈ ਜਾਂ ਕੋਈ ਆਪਸ਼ਨ ਬਚਦਾ ਨਹੀਂ ਹੈ ਸਾਹਿਬ। ਤਾਂ ਇੱਕੋ ਆਪਸ਼ਨ ਬਚਦਾ ਹੈ ਕਿ ਕਾਨੂੰਨੀ ਲੜਾਈ ਖਿੱਚੀ ਜਾਏਗੀ। ਤਾਂ ਉਹ ਕਾਨੂੰਨੀ ਲੜਾਈ ਕਿੱਥੇ ਹੋਏਗੀ? ਉਹ ਜਾਂ ਤਾਂ ਜ਼ਾਹਰਾ ਜਿਹੀ ਗੱਲ ਹੈ ਕਿ ਚੋਣ ਕਮਿਸ਼ਨ ਦੇ ਚੌਖਟੇ 'ਚ, ਅਤੇ ਜਾਂ ਹੋ ਸਕਦਾ ਹੈ ਕਿ ਉਹ ਚਲੀ ਜਾਵੇ ਕੋਰਟ ਦੇ ਚੌਖਟੇ 'ਚ, ਕਾਨੂੰਨ ਦੇ ਚੌਖਟੇ 'ਚ। ਤਾਂ ਉੱਥੇ ਜਾ ਕੇ ਫਿਰ ਇਸ ਚੀਜ਼ ਦਾ ਆਪਾਂ ਦੇਖਾਂਗੇ ਕਿ ਕੀ ਨਿਤਾਰਾ ਹੁੰਦਾ। ਕਿਉਂ? ਕਿਉਂਕਿ ਜਿਸ ਦੇ ਕੋਲ ਪਾਰਟੀ ਦਾ ਮੁੱਖ ਦਫ਼ਤਰ ਹੁੰਦਾ ਹੈ, ਜਿਸ ਦੇ ਕੋਲ ਪਾਰਟੀ ਦਾ ਚੋਣ ਨਿਸ਼ਾਨ ਹੁੰਦਾ ਹੈ, ਦਰਅਸਲ ਉਹੀ ਉਸ ਪਾਰਟੀ ਦਾ ਕਹਿ ਲਓ ਕਿ ਕਰਤਾ ਧਰਤਾ ਬਣ ਜਾਂਦਾ ਹੈ। ਇਹਦੀਆਂ ਮਿਸਾਲਾਂ ਜੇ ਤੁਸੀਂ ਲੈਣੀਆਂ ਹੋਣ ਤੇ ਤੁਹਾਡੇ ਸਾਹਮਣੇ ਆ ਮਹਾਰਾਸ਼ਟਰ, ਹੋਰ ਵੀ ਜੇ ਮਾਂਝੀ ਦੇ ਵਿੱਚ ਜਾਓਗੇ, ਬੀਤੇ ਦੇ ਵਿੱਚ ਜਾਓਗੇ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਤੁਹਾਨੂੰ ਮਿਸਾਲਾਂ ਮਿਲ ਜਾਣਗੀਆਂ।
ਤਾਂ ਦੂਸਰਾ ਧੜਾ ਇੱਥੇ ਚੁੱਪ ਬੈਠਦਾ ਨਜ਼ਰ ਨਹੀਂ ਆ ਰਿਹਾ। ਇਹਨਾਂ ਦੀ ਚੋਣ ਚਾਹੇ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣਨ, ਚਾਹੇ ਕੋਈ ਹੋਰ ਵੀ ਬਣ ਜਾਵੇ ਉਹਨਾਂ ਦੀ ਮਰਜ਼ੀ ਦੇ ਨਾਲ, ਤਾਂ ਉਹ ਪ੍ਰਵਾਨ ਨਹੀਂ ਕਰਨਗੇ। ਜੇ ਉਹ ਪ੍ਰਵਾਨ ਕਰਨਗੇ ਤਾਂ ਉਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇੱਥੇ ਹੀ ਆਪਣਾ ਸਿਆਸੀ ਸੁਸਾਈਡ ਕਰ ਲੈਣਗੇ। ਤਾਂ ਉਹ ਅੱਗੇ ਵਧਣਗੇ। ਤਾਂ ਅੱਗੇ ਵਧਣ ਦਾ ਰਸਤਾ ਕੀ ਹੈ ਕਿ ਹੁਣ ਕੋਈ ਧਾਰਮਿਕ ਸੰਸਥਾ ਤਾਂ ਹੈ ਨਹੀਂ ਜਿੱਥੇ ਜਾ ਕੇ ਉਹ ਭਰਤੀ ਦੀ ਲੜਾਈ ਲੜਨਗੇ। ਭਰਤੀ ਦੀ ਲੜਾਈ ਤਾਂ ਤੁਹਾਨੂੰ ਚੋਣ ਕਮਿਸ਼ਨ ਦੇ ਕੋਲ ਲੜਨੀ ਪਊਗੀ ਜਾਂ ਕੋਰਟ 'ਚ ਲੜਨੀ ਪਊਗੀ। ਤੇ ਇਹਦਾ ਮਤਲਬ ਕੀ ਨਿਕਲਦਾ ਹੈ? ਇਹਦਾ ਮਤਲਬ ਇਹੋ ਨਿਕਲਦਾ ਹੈ ਕਿ ਅਕਾਲੀ ਦਲ ਦਾ ਜੋ ਵਿਚਾਰਕ ਜਾਂ ਕਹਿ ਲਓ ਕਿ ਜਿਹੜਾ ਇਹ ਸੰਕਟ ਸੀ, ਸਿਧਾਂਤਕ ਸੰਕਟ ਵੀ ਕਹਿ ਸਕਦੇ ਹਾਂ, ਉਹ ਹੁਣ ਇੱਕ ਕਾਨੂੰਨੀ ਲੜਾਈ ਦੇ ਵਿੱਚ ਸਾਨੂੰ ਵੇਖਣ ਨੂੰ ਮਿਲ ਸਕਦਾ ਹੈ। ਅੱਜ ਅਕਾਲੀ ਦਲ ਦਾ ਡੈਲੀਗੇਟ ਇਜਲਾਸ ਹੈ। ਸੰਭਾਵੀ ਤੌਰ ਤੇ ਸਮਝਿਆ ਜਾਂਦਾ ਹੈ ਕਿ ਇਹ ਰਸਮੀ ਤੌਰ ਤੇ ਐਲਾਨ ਹੋਣਾ ਬਾਕੀ ਹੈ ਕਿ ਸੁਖਬੀਰ ਸਿੰਘ ਬਾਦਲ ਹੀ ਵਾਪਸ ਪ੍ਰੈਜ਼ੀਡੈਂਟ ਬਣ ਜਾਣਗੇ Shiromani Akali Dal ਬਾਦਲ ਦੇ। ਵੈਸੇ ਤੈਅ ਵੀ ਹੈ, ਮੈਂ ਤੇ ਪਹਿਲਾਂ ਹੀ ਕਿਹਾ ਸੀਗਾ, ਆਪਣੀ ਗੱਲ ਵੈਸੇ ਮੰਨਦੇ ਹੀ ਘੱਟ ਆ ਤੇ ਉੱਦਾਂ ਵੀ ਕਹਿੰਦੇ ਆ ਕਿ ਘਰੋਂ ਖਾ ਕੇ ਸਲਾਹ ਦੇਣ ਦਾ ਕੀ ਫਾਇਦਾ, ਬਿਨਾਂ ਮੰਗਿਓ ਸਲਾਹ ਨਹੀਂ ਦੇਣੀ ਚਾਹੀਦੀ, ਇੱਜ਼ਤ ਐਵੇਂ ਘਟ ਜਾਂਦੀ ਹੈ। ਜੇ ਆਹੀ ਕੁਛ ਹੋਣਾ ਸੀ, ਆਹੀ ਕੁਛ ਕਰਨਾ ਸੀਗਾ, ਤੇ ਮੇਰੇ ਖਿਆਲ ਦੇ ਨਾਲ ਇੰਨਾ ਵਿਗਾੜ ਪੈਣ ਦੀ ਜ਼ਰੂਰਤ ਹੀ ਨਹੀਂ ਸੀ। ਪਹਿਲਾਂ ਕਿਤੇ ਮੌਕਾ ਸੰਭਾਲਿਆ ਹੁੰਦਾ ਤੇ ਖੈਰ ਚਲੋ, ਘਰ ਵੀ ਅਗਲਿਆਂ ਦਾ, ਨਫਾ ਵੀ ਅਗਲਿਆਂ ਦਾ, ਨੁਕਸਾਨ ਵੀ ਅਗਲਿਆਂ ਦਾ। ਪਰ ਫਿਲਹਾਲ ਇਸ ਗੱਲ ਦੀ ਸੰਭਾਵਨਾ ਜਾਂ ਕਹਿ ਲਓ ਕਿ ਇਮਕਾਨ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਮੁੜ ਪ੍ਰਧਾਨ ਚੁਣਿਆ ਜਾਏਗਾ।